ਸੀ ਨਾ, ਉਹਨੇ ਬਲੇਡ ਮਾਰਿਆ ਤੇ ਚਿੱਟੇ ਕੱਪੜੇ ਮੈਂ ਮਤਲਬ।
ਚੱਕ ਇਹ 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 ਨਾਲ ਗੱਲਾਂ ਮਾਰ ਰਹੇ ਸੀ ਦੋਨੋਂ।
ਹਾਂ ਹਾਂ।
ਆਹ ਜਿਹੜਾ ਕਾਰ 'ਚ ਬੜਾ ਰੱਖੇ ਦੋ ਜਣੇ।
ਛੱਡਿਆ ਥਾਣੇ।
ਤੁਸੀਂ ਬੰਦੇ ਲੈ ਗਏ ਯਾਰ ਹਨਾ, ਉਹ ਬਾਅਦ ਚ ਛੱਡਿਆ ਆਉਂਦਾ ਇਹਨਾਂ ਨੂੰ, ਇਹਨਾਂ ਤੋਂ।
ਜਿਹੜਾ ਭੱਜਿਆ ਨਾ ਬੰਦਾ, ਉਹਦੀ ਫੋਟੋ ਚੁੱਕ ਕੇ ਆ ਜਾਊ ਸਾਫ।
ਅਸੀਂ ਇਹ ਇੰਨੇ ਬੰਦੇ ਉਹਦੇ ਚ ਜਾਂਦੇ ਆ।
ਸਾਡਾ ਇੱਕ ਪੀਸੀਆਰ ਦਾ ਮੁਲਾਜ਼ਮ ਸੀਗਾ ਏਐਸਆਈ ਨਰਿੰਦਰ ਸਿੰਘ, ਜਿਹੜਾ ਪੈਟਰੋਲ ਅਠਾਰਾਂ ਦੇ ਵਿੱਚ ਡਿਊਟੀ ਦੇ ਉੱਪਰ ਤੈਨਾਤ ਹੈ। ਇਹ ਗਸ਼ਤ ਡਿਊਟੀ ਪਰ ਅ, ਗੁਰੂਕੁਲ ਰੋਡ ਦੇ ਉੱਪਰ ਜਦੋਂ ਤੈਨਾਤ ਸੀਗਾ ਤਾਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮੋਟਰਸਾਈਕਲ ਚੋਰੀ ਹੋ ਗਿਆ। ਜਿਸ ਸਬੰਧ ਦੇ ਵਿੱਚ ਜਿਹੜੇ ਇਹ ਚੋਰੀ ਦੇ ਸਬੰਧ ਦੇ ਵਿੱਚ ਜਦੋਂ ਇਹਨਾਂ ਨੇ ਮੋਟਰਸਾਈਕਲ ਦੇ ਸਬੰਧ ਵਿੱਚ ਗੁਰੂਕੁਲ ਰੋਡ ਦੇ ਉੱਪਰ ਗਏ ਤਾਂ ਉੱਥੇ ਜਿਹੜੇ ਦੋ ਵਿਅਕਤੀ ਸੀਗੇ, ਉਹ ਸ਼ੱਕੀ ਮੋਟਰਸਾਈਕਲ ਜਿਹੜਾ ਚੋਰੀ ਹੋਇਆ ਸੀਗਾ ਉਸ ਦੇ ਨਾਲ ਇਹਨਾਂ ਨੂੰ ਮਿਲੇ। ਜਦੋਂ ਇਹਨਾਂ ਨੇ ਉਹਨਾਂ ਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਜਿਹੜਾ ਦੋਸ਼ੀ ਸੀਗਾ ਉਸਨੇ ਅਹ, ਸਿਕ- ਨਰਿੰਦਰ ਦੇ ਜਿਹੜੇ ਹੈਗਾ ਇੱਕ ਤਿੱਖੀ ਚਾਕੂ ਨੁਮਾ ਚੀਜ਼ ਦੇ ਨਾਲ ਵਾਰ ਕਰਕੇ ਉੱਥੋਂ ਭੱਜ ਗਏ ਸੀਗੇ। ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ ਤੇ ਵਿਦਇਨ ਬਾਰਾਂ ਘੰਟਿਆਂ ਦੇ ਵਿੱਚ ਅਸੀਂ ਜਿਹੜੇ ਦੋਸ਼ੀ ਸੀਗੇ ਇਹਨਾਂ ਦੀ ਪਛਾਣ ਕਰ ਲਈ, ਅਹ ਜੋ ਕਿ ਗੁਰਪ੍ਰੀਤ ਸਿੰਘ ਤੇ ਉਹਦਾ ਦੂਜਾ ਭਰਾ ਸਿਕੰਦਰ ਸਿੰਘ, ਇਹ ਤਖਤਮਲ ਪਿੰਡ ਦੇ ਰਹਿਣ ਵਾਲੇ ਨੇ, ਜੋ ਕਿ ਕਾਲਾਂਵਾਲੀ ਮੰਡੀ ਦੇ ਵਿੱਚ ਹੈਗਾ, ਜ਼ਿਲ੍ਹਾ ਸਿਰਸਾ ਪੈਂਦਾ। ਇਹ ਦੋਨੋਂ ਜਿਹੜੇ ਭਰਾ ਨੇ, ਦੋਨਾਂ ਨੂੰ ਸਾਡੀ ਪੁਲਿਸ ਟੀਮ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦੀ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ ਉਸ ਮੁਕੱਦਮੇ ਦੇ ਵਿੱਚ ਅਰੈਸਟ ਪਾ ਲਈ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੋਏ?
ਜਿਹੜਾ ਗੁਰਪ੍ਰੀਤ ਹੈਗਾ, ਇਹਦੇ ਉੱਪਰ ਪਹਿਲਾਂ ਇੱਕ ਸਨੈਚਿੰਗ ਦਾ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਭਰਾ ਹੈਗਾ ਸਿਕੰਦਰ, ਉਹਦੇ ਉੱਪਰ ਤਿੰਨ ਮੁਕੱਦਮੇ ਦਰਜ ਨੇ ਜ਼ਿਲ੍ਹਾ ਸਿਰਸਾ ਦੇ ਵਿੱਚ।
ਜਿਸ ਤਰ੍ਹਾਂ ਇਹ ਵੀ ਆਪਾਂ ਹਰਿਆਣਾ ਦੇ ਰਹਿਣ ਵਾਲੇ ਤੇ ਇੱਥੇ ਵੀ ਇਹ ਵੀ ਇਹ ਹੈਗੇ ਰਹਿੰਦੇ ਕਿ ਨਹੀਂ ਰਹਿੰਦੇ?
ਨਹੀਂ, ਇਹ ਬੇਸਿਕਲੀ ਤਖਤਮਲ ਪਿੰਡ ਦੇ ਰਹਿਣ ਵਾਲੇ ਨੇ। ਇੱਥੇ ਮੋਟਰਸਾਈਕਲ ਚੋਰੀ ਕੀਤਾ ਸੀਗਾ ਇਹਨਾਂ ਨੇ। ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਜਦੋਂ ਇੱਥੋਂ ਨਿਕਲਣ ਲੱਗੇ ਸੀਗੇ ਤਾਂ ਇਹਦੀ ਇਨਫੋਰਮੇਸ਼ਨ ਪੀਸੀਆਰ ਨੂੰ ਜਦੋਂ ਪਾਸ ਔਨ ਹੋਈ ਤਾਂ ਪੀਸੀਆਰ ਉਸ ਇਨਪੁਟ ਦੇ ਆਧਾਰ ਦੇ ਉੱਤੇ ਗੁਰੂਕੁਲ ਰੋਡ ਦੇ ਉੱਪਰ ਜਦੋਂ ਪਹੁੰਚੀ ਸੀਗੇ ਤੇ ਮੋ- ਚੋਰੀ ਦੇ ਮੋਟਰਸਾਈਕਲ ਦੇ ਨਾਲ ਇਹਨਾਂ ਨੂੰ ਇੰਟਰਸੈਪਟ ਕੀਤਾ। ਜਦੋਂ ਉਹਨਾਂ ਨੇ ਪੁੱਛਗਿੱਛ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਇਹਨੇ ਇੱਕ ਇੱਕ ਦੋਸ਼ੀ ਨੇ ਜਿਹੜਾ ਹੈਗਾ ਚਾਕੂ ਦੇ ਨਾਲ ਉਹਦੇ ਵਾਰ ਕਰ ਦਿੱਤਾ।